ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਿਛਲੇ ਦਿਨੀ ਇੱਕ ਬਾਬੇ ਨੇ ਐਂਟਰੀ ਮਾਰੀ ਸੀ ਦੋ ਤਿੰਨ ਸਾਲ ਪਹਿਲਾਂ, ਬਗੇਸਵਰ ਵਾਲਾ ਬਾਬਾ।
हमारी रावण से बात थी। और सर में मारो, अब सर में फटाफट मारो, राक्षस।
ਉਹਦਾ ਨਾਂ ਦਵਿੰਦਰ ਸ਼ਾਸਤਰੀ ਵੀ ਕਿਹਾ ਜਾਂਦਾ ਹੈ। ਮੱਧ ਪ੍ਰਦੇਸ਼ ਦੇ ਇੱਕ ਪਿੰਡ ਦੇ ਵਿੱਚ ਆਸ਼ਰਮ ਚਲਾਉਂਦਾਗਾ ਬਗੇਸਵਰ ਧਾਮ। ਬਗੇਸਵਰ ਧਾਮ ਦੇ ਨਾਂ ਨਾਲ ਉਹਦਾ ਆਸ਼ਰਮ ਸੀ। ਦੈਨਿਕ ਜਾਗਰਣ ਦੀ ਰਿਪੋਰਟ ਦੇ ਮੁਤਾਬਕ ਉਹਦਾ ਪੂਰਾ ਨਾਂ ਦਰਿੰਦਰ ਕ੍ਰਿਸ਼ਨ ਗਰਗ ਹੈਗਾ। ਉਹਦੀ ਉਮਰ ਸਿਰਫ ਸਤਾਈ ਸਾਲ ਹੈ। ਸਤਾਈ ਸਾਲ ਦੀ ਉਮਰ ਦੇ ਵਿੱਚ ਤੁਸੀਂ ਦੇਖੋ ਬਾਬਾ ਬਣ ਗਿਆ। ਕੁਝ ਲੋਕ ਪੜ੍ਹ ਕੇ ਆਈਪੀਐਸ ਬਣਦੇ ਨੇ, ਸਾਇੰਟਿਸਟ ਬਣਦੇ ਨੇ, ਆਈਪੀਐਸ ਬਣਦੇ ਨੇ, ਪੀਸੀਐਸ ਬਣਦੇ ਨੇ, ਕੁਝ ਲੋਕ ਮੂਰਖ ਬਣਦੇ ਨੇ। ਸਤਾਈ ਸਾਲ ਦੀ ਉਮਰ ਦਾ ਬਾਬਾ ਇਹ ਅੱਜ ਕੱਲ ਪੂਰੀ ਚਰਚਾ ਦੇ ਵਿੱਚ ਹੈ। ਪਹਿਲੀ ਵਾਰ ਇਹ ਸੁਰਖੀਆਂ ਦੇ ਵਿੱਚ ਕਦੋਂ ਆਉਂਦਾਗਾ? ਪਹਿਲੀ ਵਾਰ ਸੁਰਖੀਆਂ ਦੇ ਵਿੱਚ ਇਹ ਇੱਕ ਭੜਕਾਊ ਭਾਸ਼ਣ ਦੇ ਤੌਰ ਤੇ ਲੋਕਾਂ ਦੇ ਵਿੱਚ ਚਰਚਾ ਦੇ ਵਿੱਚ ਆਉਂਦਾ। ਇਹਦਾ ਪਹਿਲਾ ਜਿਹੜਾ ਭਾਸ਼ਣ ਸੀਗਾ ਜਦੋਂ ਚਰਚਾ ਦੇ ਵਿੱਚ ਆਇਆ, ਉੱਨੀ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਮੱਧ ਪ੍ਰਦੇਸ਼ ਦੇ ਵਿੱਚ ਇੱਕ ਪ੍ਰੋਗਰਾਮ ਸੀਗਾ, ਜਿਵੇਂ ਆਪਾਂ ਕਹਿ ਦਿੰਦੇ ਆ ਦੀਵਾਨ ਸੀਗਾ ਜਾਂ ਕੋਈ ਸਮਾਗਮ ਸੀਗਾ। ਉਸ ਸਮਾਗਮ ਦੇ ਵਿੱਚ ਇਹਨੇ ਇੱਕ ਭੜਕਾਊ ਭਾਸ਼ਣ ਦਿੱਤਾ ਸੀ। ਕਹਿੰਦਾ ਸਾਰੇ ਹਿੰਦੂ ਇਕੱਠੇ ਹੋ ਜਾਓ, ਸਾਰੇ ਹਿੰਦੂ ਕਹਿੰਦਾ ਇਕੱਠੇ ਹੋ ਜਾਓ, ਜਿਹੜੇ ਲੋਕ ਕਹਿੰਦਾ ਪੱਥਰ ਮਾਰਦੇ ਨੇ ਉਹਨਾਂ ਦੇ ਘਰਾਂ ਤੇ ਬਲਡੋਜ਼ਰ ਚਲਾਓ। ਇਹਦਾ ਇਹ ਭੜਕਾਊ ਭਾਸ਼ਣ ਸੀ, ਸੁਣੋ ਤੁਸੀਂ।
निवेदन है सब हिंदू एक हो जाओ और पत्थर मारने वालों के घर पर बुलडोजर।
ਫਿਰ ਉਸ ਤੋਂ ਬਾਅਦ ਇਹਨੇ ਦੂਜਾ ਭੜਕਾਊ ਭਾਸ਼ਣ ਕੀ ਦਿੱਤਾ? ਕਹਿੰਦਾ ਸਾਰੇ ਹਿੰਦੂ ਆਪਣੇ ਹੱਥਾਂ ਦੇ ਵਿੱਚ ਹਥਿਆਰ ਚੱਕ ਲਓ, ਹਥਿਆਰ ਉਠਾਓ। ਇਹ ਇਹਨੇ ਦੂਜਾ ਭੜਕਾਊ ਭਾਸ਼ਣ ਦਿੱਤਾ ਸੀ।
लो जग जाओ, अब सब हिंदू अपने हाथ में हथियार उठा लो और कह दो हम सब हिंदू एक हैं।
ਜਿਸ ਦੇ ਕਰਕੇ ਇਹ ਚਰਚਾ ਦੇ ਵਿੱਚ ਆਇਆ। ਫਿਰ ਇਹਨੇ ਕਿਹਾ, ਕਹਿੰਦਾ ਮੈਂ ਬਾਬਾ ਨਹੀਂ, ਕਹਿੰਦਾ ਮੈਂ ਢਾਬਾਂਗਾ। ਇਹਨੇ ਆਪਣੇ ਆਪ ਨੂੰ ਕਿਹਾ ਸੀ, ਕਹਿੰਦਾ ਮੈਂ ਬਾਬਾ ਨਹੀਂ, ਮੈਂ ਢਾਬਾਂਗਾ।
पता ही नहीं कि हम बाबा हैं ही नहीं, हम तो ढाबा हैं।
ਫਿਰ ਉਸ ਤੋਂ ਬਾਅਦ ਬਗੇਸਵਰ ਵਾਲੇ ਬਾਬਾ ਜਿਹੜੇ ਦਵਿੰਦਰ ਸ਼ਾਸਤਰੀ, ਜਿਹਨਾਂ ਉਹਨਾਂ ਦਾ ਪ੍ਰੋਗਰਾਮ ਹੁੰਦਾ ਨਾਗਪੁਰ ਦੇ ਵਿੱਚ, ਉਹ ਨਾਗਪੁਰ ਜਾਂਦੇ ਆ। ਉੱਥੋਂ ਦੇ ਇੱਕ ਸਾਹ ਮਾਨਵ ਨੇ, ਸਾਹ ਮਾਨਵ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ। ਸਾਹ ਮਾਨਵ ਆ ਜਿਹੜੇ ਉਹ ਉਹ ਇੱਕ ਇੱਕ ਤਰ੍ਹਾਂ ਦੀ ਜਿਹੜੇ ਕੋਈ ਪਖੰਡੀ ਨੇ ਜਾਂ ਕੋਈ ਲੋਕਾਂ ਨੂੰ ਗੁੰਮਰਾਹ ਕਰਦੇ ਆ, ਉਹ ਇੱਕ ਸੰਸਥਾ ਚਲਾਉਂਦੇ ਆ, ਉਹ ਪਰਦਾਫਾਸ਼ ਕਰਦੇ ਆ ਉਹਨਾਂ ਦਾ। ਇਹੋ ਜਿਹੇ ਪਖੰਡੀ ਜਿਹੜੇ ਬਾਬੇ ਨੇ ਜਾਂ ਪਖੰਡੀ ਲੋਕ ਨੇ, ਉਹਨਾਂ ਦਾ ਪਰਦਾਫਾਸ਼ ਕਰਦੇ ਆ। ਪਹਿਲਾਂ ਵੀ ਉਹਨਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਪਰਦਾਫਾਸ਼ ਕੀਤਾਗਾ। ਜਿਵੇਂ ਕਿ ਪੰਜਾਬ ਦੇ ਵਿੱਚ ਤਰਕਸ਼ੀਲ ਆਪਾਂ ਕਹਿ ਸਕਦੇ ਹਾਂ, ਇਸ ਤਰ੍ਹਾਂ ਦੀ ਕੋਈ ਸੰਸਥਾ ਉਹਨਾਂ ਦੀ ਸਾਹ ਮਾਨਵ ਜੀ ਦੀ, ਤੇ ਉਹ ਚਲਾ ਰਹੇ ਨੇ ਤੇ ਉਹ ਜੋ ਉਹਨਾਂ ਨੂੰ ਚੈਲੰਜ ਕਰ ਦਿੰਦੇ ਨੇ, ਉਸ ਬਗੇਸਵਰ ਵਾਲੇ ਬਾਬੇ ਨੂੰ ਚੈਲੰਜ ਕਰਦੇ ਨੇ। ਚੈਲੰਜ ਕੀ ਕਰਦੇ ਨੇ? ਉਹ ਕਹਿੰਦੇ ਆ ਵੀ ਨਾਲ ਦੇ ਕਮਰੇ ਦੇ ਵਿੱਚ ਦਸ ਲੋਕ, ਦਸ ਬੰਦੇ ਖੜ੍ਹਾ ਤੇ ਦਸ ਬੰਦਿਆਂ ਦੇ ਨਾਮ, ਉਹਨਾਂ ਦੇ ਪਿਤਾ ਦਾ ਨਾਂ, ਉਹਨਾਂ ਦਾ ਫੋਨ ਨੰਬਰ ਤੇ ਇਹ ਚੀਜ਼ਾਂ ਜੇ ਤੁਸੀਂ ਜੇ ਬਗੇਸਵਰ ਵਾਲਾ ਬਾਬਾ ਦੱਸ ਦਿੰਦਾ, ਜੇ ਬਗੇਸਵਰ ਵਾਲਾ ਬਾਬਾ ਦਸ ਬੰਦਿਆਂ ਦੇ ਨਾਂ, ਪਿਤਾ ਦਾ ਨਾਂ ਤੇ ਫੋਨ ਨੰਬਰ ਉਹਨਾਂ ਦੇ ਦੱਸ ਦਿੰਦਾ, ਤਾਂ ਅਸੀਂ ਕਹਿੰਦੇ ਉਹਨੂੰ ਤੀਹ ਲੱਖ ਰੁਪਏ ਦਾ ਇਨਾਮ ਦੇਵਾਂਗੇ। ਤੀਹ ਲੱਖ ਰੁਪਏ ਦੀ ਰਕਮ ਬਹੁਤ ਵੱਡੀ ਹੁੰਦੀ ਹੈ। ਪਰ ਉਹ ਕਹਿੰਦੇ ਇੱਕ ਗੱਲ ਹੋਰ, ਜੇ ਨੱਬੇ ਪਰਸੈਂਟ ਵੀ ਸਹੀ ਦੱਸਤਾ ਤਾਂ ਵੀ ਅਸੀਂ ਤੀਹ ਲੱਖ ਰੁਪਈਆ ਦੇਵਾਂਗੇ, ਨਾਲੇ ਬਾਬੇ ਦੇ ਕਹਿੰਦੇ ਪੈਰੀ ਹੱਥ ਲਾਵਾਂਗੇ, ਨਾਲੇ ਕਹਿੰਦੇ ਜਿਹੜੀ ਸਾਡੀ ਸੰਸਥਾ ਗਈ ਅਸੀਂ ਉਹਨੂੰ ਬੰਦ ਕਰ ਦਾਂਗੇ। ਤੇ ਰਾਮ ਜਿਹੜਾ ਇਹ ਬਾਬਾ ਗਾ, ਇਹ ਉਹਨਾਂ ਦੇ ਚੈਲੰਜ ਤੋਂ ਭੱਜ ਜਾਂਦਾ ਗਾ ਤੇ ਉਹਨਾਂ ਦਾ ਚੈਲੰਜ ਅਸੈਪਟ ਨਹੀਂ ਕਰਦਾ। ਫਿਰ ਉਹ ਆਪਣੇ ਧਾਮ ਤੇ ਨਾਗਪੁਰ ਤੋਂ ਜਦੋਂ ਵਾਪਸ ਜਾਂਦਾ, ਆਪਣੇ ਧਾਮ ਤੇ ਜਾ ਕੇ ਉੱਥੇ ਜਾ ਕੇ ਇੱਕ ਵੀਡੀਓ ਅਪਲੋਡ ਕਰਦਾ ਵੀ ਆਪਣੇ ਚੈਨਲ ਤੇ, ਕਹਿੰਦਾ ਵੀ ਇੱਥੇ ਆ ਜਾਓ, ਕਹਿੰਦਾ ਇੱਥੇ ਆ ਕੇ ਕਹਿੰਦਾ ਆਪਣਾ ਜਿਹੜਾ ਚੈਲੰਜ ਹੈ ਉਹ ਤੁਸੀਂ ਕਰ ਸਕਦੇ ਹੋ। ਉੱਥੇ ਚੈਲੰਜ ਅਸੈਪਟ ਨਹੀਂ ਹੋ ਸਕਦਾ ਸੀ। ਫਿਰ ਜਿਹੜੇ ਸਾਹ ਮਾਨਵ ਜੀ ਨੇ ਵੀ ਉਧਰੋਂ ਫਿਰ ਵੀਡੀਓ ਰਾਹੀਂ ਜਵਾਬ ਦਿੱਤਾ ਬਗੇਸਵਰ ਵਾਲੇ ਬਾਬੇ ਨੂੰ। ਉਹਨਾਂ ਨੇ ਕਿਹਾ ਜਿਹੜਾ ਉੱਥੋਂ ਦਾ ਮੁੱਖ ਮੰਤਰੀ ਸੀ, ਜਿਹੜੇ ਜਿਹੜੀ ਸਟੇਟ ਦੇ ਇਹ ਬਗੇਸਵਰ ਵਾਲਾ ਬਾਬਾ ਗਾ, ਉੱਥੋਂ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਖੁਦ ਇਸ ਬਾਬੇ ਕੋਲੇ ਜਾਂਦਾ ਗਾ, ਉਹਦੇ ਪੈਰੀ ਹੱਥ ਲਾਉਂਦਾ ਗਾ। ਉੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਉਹ ਇਹਦੇ ਅੰਦਰ ਹੈ, ਮੰਨ ਲਓ ਇਕਜੁੱਟਤਾ ਕਹਿ ਸਕਦੇ ਆ, ਉੱਥੇ ਇਨਸਾਫ ਨਹੀਂ ਹੋ ਸਕਦਾ ਸੀ। ਫਿਰ ਸਾਹ ਮਾਨਵ ਜੀ ਨੇ ਕਿਹਾ ਵੀ ਤੁਸੀਂ ਨਾਗਪੁਰ ਆ ਜਾਓ, ਨਾਗਪੁਰ ਆ ਜਾਓ, ਇੱਥੇ ਆ ਕੇ ਤੁਸੀਂ ਜਿਹੜਾ ਸਾਡਾ ਚੈਲੰਜ ਹੈ ਉਹ ਤੁਸੀਂ ਅਸੈਪਟ ਕਰ ਲਓ, ਅਸੀਂ
बार में फ्रॉड एंड प्रूफ कंडीशंस के तहत उन तक कोई भी जानकारी ना पहुंचे, इस ढंग से वातावरण हम निर्माण नहीं कर सकते हैं। इसलिए नागपुर में ही ये चुनौती बहुत अच्छे ढंग से पारित हो सकती है। इसके पीछे दो कारण हैं। महाराष्ट्र में जिस ढंग की पुलिस यंत्रणा काम करती है, जिस ढंग की लॉ एंड ऑर्डर सिचुएशन है, उसके कारण।
ਤੁਹਾਡੀਆਂ ਜਿਹੜੀਆਂ ਵੀ ਆਪਣੇ ਜਿਹੜੀ ਵੀ ਸਾਡੀ ਆਪਣੀ ਅਮਾਉਂਟ ਆ ਗਈ ਤੀਹ ਲੱਖ ਰੁਪਈਆ, ਉਹ ਤੁਹਾਨੂੰ ਦਵਾਂਗੇ, ਜੇ ਤੁਸੀਂ ਸਹੀ ਦੱਸਤਾ ਸਾਰਾ ਕੁਝ ਅਸੀਂ ਤੁਹਾਡੇ ਤੋਂ ਮਾਫੀ ਮੰਗਾਂਗੇ, ਇੱਥੋਂ ਤੱਕ ਕਿ ਜਿਹੜੀ ਸਾਡੀ ਸੰਸਥਾ ਸੀ ਉਹ ਬੰਦ ਕਰ ਦਾਂਗੇ। ਪਰ ਨਹੀਂ ਦੋਸਤੋ, ਉਸ ਤੋਂ ਬਾਅਦ ਕੀ ਹੁੰਦਾ, ਉੱਥੇ ਜਾ ਕੇ ਇੱਕ ਹੋਰ ਇਹਦਾ ਕਾਰਨਾਮਾ ਸਟਾਰਟ ਹੁੰਦਾਗਾ। ਇਹ ਜਿਵੇਂ ਰਾਮਦੇਵ ਬਾਬਾ, ਜਿਹੜਾ ਰਾਮਦੇਵ ਆ, ਰਾਮਦੇਵ ਵਾਂਗੂ ਇਹਨੇ ਇੱਕ ਕਹਿਤਾ, ਕਹਿੰਦਾ ਵੀ ਮੈਂ ਕੈਂਸਰ ਦੀ ਦਵਾਈ ਤਿਆਰ ਕਰ ਦਾਂਗਾ ਜਿਹਦੇ ਨਾਲ ਕੈਂਸਰ ਠੀਕ ਹੋ ਜਾਂਦਾ।
कैंसर रोग है, दूसरे स्टेज का है, हम एक विधि कर दें अभी, कैंसर की दवाई धाम पे मिल है, ठीक हो जाएगा, आशीर्वाद।
माँ बीमार है, तीन साल से दर्द, कैंसर नामक रोग बना हुआ, ओमवती को कृपा हो जाएगी, आशीर्वाद। अखंड ज्योति जलाएं, पचास ग्राम देसी गाय के गोमूत्र में दो खड़ी हल्दी की गांठ पीस करके मिला करके रोगी को पिलाएं, लाभ हंड्रेड परसेंट होगा, आशीर्वाद।
मुझे ये।
ਤੁਸੀਂ ਦੇਖੋ, ਇਹ ਵੀ ਲੋਕਾਂ ਨੂੰ ਉਸੇ ਤਰ੍ਹਾਂ ਹੀ ਜਿਵੇਂ ਰਾਮਦੇਵ ਨੇ ਲੋਕਾਂ ਨੂੰ ਗਊਆਂ ਦਾ ਮੂਤ ਪਿਆਇਆ ਤੇ ਉਸ ਉਸੇ ਤਰ੍ਹਾਂ ਹੀ ਇਹਨੇ ਵੀ ਇਹੀ ਗੱਲ ਕਹੀ, ਕਹਿੰਦਾ ਵੀ ਮੈਂ ਕੈਂਸਰ ਦੀ ਦਵਾਈ ਤੇ ਕੈਂਸਰ ਵਾਲੇ ਮਰੀਜ਼ ਜਿਹੜਾ ਠੀਕ ਕਰ ਦਾਂਗਾ।
ਮੈਂ ਭਾਰਤ ਸਰਕਾਰ ਨੂੰ ਵੀ ਅਪੀਲ ਕਰਨੀ ਚਾਹੁੰਦਾ, ਐਡੇ ਐਡੇ ਹਸਪੀਟਲ ਖੁੱਲੇ ਨੇ, ਤੁਸੀਂ ਇਹ ਜਿਹੜਾ ਬਾਬਿਆਂ ਕੋਲੇ ਨੁਕਤਾ ਗਾ, ਉਹ ਨੁਕਤਾ ਤੁਸੀਂ ਇਹਨਾਂ ਨੂੰ ਸਮਾਓ ਤੇ ਇੰਨੇ ਲੋਕ ਜਿਹੜੇ ਕੈਂਸਰ ਨਾਲ ਪੀੜਤ ਨੇ, ਪੂਰੇ ਪੂਰੀ ਦੁਨੀਆ ਦੇ ਵਿੱਚ ਲੋਕ ਭਲਾਈ ਦਾ ਕੰਮ ਆ, ਨਾਲੇ ਨਾਲੇ ਇਸ ਬਾਬਿਆਂ ਕੋਲੇ ਜਿਹੜੇ ਨੁਕਤੇ ਨੇ, ਲੋਕ ਇਸ ਨੁਕਤੇ ਨਾਲ ਜੇ ਠੀਕ ਹੁੰਦੇ ਆ, ਜਿਹੜੀਆਂ ਬਿਲਡਿੰਗਾਂ, ਜਿਹੜੇ ਡਾਕਟਰੀ ਪੜ੍ਹਾਈ ਕਰਨ ਦੀ ਕੀ ਲੋੜ ਆ? ਇਹਨਾਂ ਬਾਬਿਆਂ ਕੋਲੇ ਆਪਾਂ ਭੇਜ ਦਿਆ ਕਰਾਂਗੇ ਜੇ ਪੇਸ਼ੈਂਟ ਠੀਕ ਹੁੰਦੇ ਨੇ। ਇੱਕ ਸਵਾਲ ਖੜਾ ਹੁੰਦਾਗਾ, ਉਸ ਤੋਂ ਬਾਅਦ ਇੱਕ ਸਵਾਲ ਇਹ ਖੜਾ ਹੁੰਦਾ, ਜਿਹੜੇ ਲੋਕ ਪਖੰਡੀ ਨੇ, ਪਖੰਡੀ ਲੋਕਾਂ ਕੋਲੇ, ਜਿਹੜੇ ਪਖੰਡੀ ਲੋਕ ਨੇ ਜਾਂ ਪਖੰਡੀ ਬਾਬੇ ਨੇ, ਲੋਕ ਇਹਨਾਂ ਕੋਲੇ ਜਾਂਦੇ ਕਿਉਂ ਨੇ? ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਸਟਾਰਟਿੰਗ ਦੇ ਵਿੱਚ ਵੀ ਲੋਕ ਇਹਨਾਂ ਕੋਲੇ ਕਿਹੜੇ ਲੋਕ ਜਾਂਦੇ ਨੇ। ਅਕਸਰ ਕਿਹਾ ਜਾਂਦਾ ਕਿ ਲੋਕ ਯਾਰ ਅਨਪੜ੍ਹ ਨੇ, ਅਨਪੜ੍ਹ ਲੋਕ ਇਹਨਾਂ ਦੇ ਮਗਰ ਜਾਂਦੇ ਨੇ। ਨਹੀਂ ਦੋਸਤੋ, ਐਜੂਕੇਸ਼ਨ ਦੀ ਜਿਹੜੀ ਕਮੀ ਆ ਸਾਡੇ ਸਮਾਜ ਦੇ ਵਿੱਚ, ਐਜੂਕੇਸ਼ਨ ਦੀ ਕਮੀ ਕਰਕੇ ਜਿਹੜੇ ਅਨਪੜ੍ਹ ਨਹੀਂ, ਪੜ੍ਹੇ ਲਿਖੇ ਵੀ ਜਿਹੜੇ ਸਾਨੂੰ ਐਜੂਕੇਸ਼ਨ ਦੇ ਵਿੱਚ ਸਿਰਫ ਰੱਟੇ ਲਵਾਏ ਜਾਂਦੇ ਆ, ਪ੍ਰੈਕਟੀਕਲ ਤੌਰ ਤੇ ਨਹੀਂ ਸਮਝਾਇਆ ਜਾਂਦਾ। ਜਿਹੜੀਆਂ ਚੀਜ਼ਾਂ ਸਾਨੂੰ ਜ਼ਿੰਦਗੀ ਦੇ ਵਿੱਚ ਕੰਮ ਆਉਣੀਆਂ ਨੇ, ਉਹ ਚੀਜ਼ਾਂ ਸਾਨੂੰ ਨਹੀਂ ਪੜ੍ਹਾਈਆਂ ਜਾਂਦੀਆਂ। ਸਾਨੂੰ ਸਿਰਫ ਰੱਟੇ ਲਵਾ ਕੇ ਪੇਪਰ ਕਲੀਅਰ ਕਰਵਾਏ ਜਾਂਦੇ ਆ ਤੇ ਪੜ੍ਹਾਈਆਂ ਕਰਵਾਈਆਂ ਜਾਂਦੀਆਂ ਨੇ। ਫਿਰ ਇਸ ਦੇ ਵਿੱਚ ਦੂਜਾ ਕਾਰਨ ਯਕੀਨ, ਜਿਹਤੇ ਆਪਾਂ ਅੱਖਾਂ ਬੰਦ ਕਰਕੇ ਯਕੀਨ ਕਰ ਲੈਂਦੇ ਆ, ਬੇਸ਼ੱਕ ਉਹ ਬਾਬੇ ਹੋਣ, ਬੇਸ਼ੱਕ ਇਹੋ ਜਿਹੇ ਪਖੰਡੀ ਲੋਕ ਹੋਣ, ਜਿਨ੍ਹਾਂ ਦੇ ਜਿਨ੍ਹਾਂ ਦੇ ਅਸੀਂ ਯਕੀਨ ਕਰਕੇ ਅਸੀਂ ਮੈਂਟਲੀ ਜਿਹੜਾ ਅਸੀਂ ਮੈਂਟਲੀ ਪਰੇਸ਼ਾਨ ਹੁੰਦੇ ਆ ਜਦੋਂ, ਉਹ ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ। ਮੰਨ ਲਓ ਕੋਈ ਮੈਂਟਲੀ ਪਰੇਸ਼ਾਨ ਆ, ਕੋਈ ਘਰ ਦੇ ਵਿੱਚ ਬੰਦੇ ਨੂੰ ਕੋਈ ਪਰੇਸ਼ਾਨੀਆਂ ਨੇ, ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ, ਘਰ ਦੇ ਵਿੱਚ ਕੋਈ ਕਿਸੇ ਵੀ ਕਿਸਮ ਦੀ ਕੋਈ ਬਿਮਾਰੀ ਹੈ ਜਾਂ ਕੋਈ ਘਰੇਲੂ ਕਲੇਸ਼ ਹੈ, ਉਹ ਜਿਹੜੇ ਲੋਕ ਨੇ ਮੈਂਟਲੀ ਜਿਹੜੇ ਪ੍ਰਪੇਅਰ ਨਹੀਂ ਹੈਗੇ, ਉਹ ਲੋਕ ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ। ਤਾਂ ਅਖੀਰ ਦੇ ਵਿੱਚ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹੋ ਜਿਹੇ ਲੋਕਾਂ ਦਾ, ਇਹੋ ਜਿਹੇ ਬਾਬਿਆਂ ਦਾ, ਪਖੰਡੀ ਚਾਹੇ ਲੋਕ ਹੋਣ ਚਾਹੇ ਬਾਬੇ ਹੋਣ, ਬੇਸ਼ੱਕ ਕੋਈ ਹੋਰ ਇੱਕਾ ਦੁੱਕਾ ਜੋ ਵੀ ਨੇ, ਇਹ ਸਾਰੇ ਧਰਮਾਂ ਦੇ ਵਿੱਚ ਨੇ, ਇਕੱਲੇ ਇੱਕ ਧਰਮ ਦੀ ਗੱਲ ਨਹੀਂ ਕਰਦੇ ਆਪਾਂ। ਹਿੰਦੂ ਧਰਮ ਦੇ ਵਿੱਚ ਵੀ ਹੈਗੇ ਨੇ, ਸਿੱਖ ਧਰਮ ਦੇ ਵਿੱਚ ਵੀ ਪਖੰਡੀ ਬਹੁਤ ਨੇ, ਹੋਰ ਜਿਹੜੇ ਵੱਖ-ਵੱਖ ਧਰਮ ਨੇ ਉਹ ਧਰਮਾਂ ਦੇ ਵਿੱਚ ਵੀ ਜਿਹੜੇ ਪਖੰਡੀ ਲੋਕ ਇਦਾਂ ਦੇ ਹੈਗੇ ਨੇ, ਪਖੰਡੀ ਬਾਬੇ ਹੈਗੇ ਨੇ, ਇਹਨਾਂ ਤੋਂ ਗੁਰੇਜ਼ ਕੀਤਾ ਜਾਵੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।